ਸਭ ਤੋਂ ਪਹਿਲਾਂ ਮੇਰੇ ਦੇਸ਼ ਦੇ ਵਾਸੀਆਂ ਨੂੰ, ਦੇਸ਼ ਦੇ ਲੋਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੂਰੇ ਦੇਸ਼ ਦੇ ਵਿੱਚ ਕੁੱਲ ਲੁਕਾਈ ਨੂੰ ਵਰਲਡ ਤੋਂ ਪਤਾ ਹੈ ਕਿ 13 ਫਰਵਰੀ ਤੋਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਰਤਨਪੁਰਾ ਬਾਰਡਰ ਤੇ ਕਿਸਾਨੀ ਅੰਦੋਲਨ 2 ਚੱਲ ਰਿਹਾ। ਸੋ ਭਰਾਵੋ, ਆਪ ਸਭ ਨੂੰ ਪਤਾ ਹੈ ਕਿ ਆਉਣ ਵਾਲੀ 30 ਦਸੰਬਰ ਜਾਣੀ ਕਿ ਕੱਲ੍ਹ ਨੂੰ ਦੋਵੇਂ ਫੋਰਮਾਂ ਵੱਲੋਂ ਪੰਜਾਬ ਬੰਦ ਦਾ ਜੋ ਸੱਦਾ ਦਿੱਤਾ ਹੈ ਕਿ ਆਪਣੀਆਂ ਪਿਛਲੇ ਦਿੱਲੀ ਅੰਦੋਲਨ ਇੱਕ ਦੀਆਂ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਸੀ ਕੇਂਦਰ ਸਰਕਾਰ ਵੱਲੋਂ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਇਹ ਅੰਦੋਲਨ ਸ਼ੁਰੂ ਕੀਤਾ ਹੋਇਆ ਹੈ। ਤਾਂ ਉਸ ਅੰਦੋਲਨ ਨੂੰ ਤਕੜਾ ਕਰਨ ਵਾਸਤੇ 30 ਦਸੰਬਰ ਦਿਨ ਸੋਮਵਾਰ ਨੂੰ ਪੂਰੇ ਪੰਜਾਬ ਬੰਦ ਦਾ ਜੋ ਸੱਦਾ ਦਿੱਤਾ ਦੋਵੇਂ ਫੋਰਮਾਂ ਵੱਲੋਂ, ਤੋਂ ਸਾਰੇ ਦੇਸ਼ ਦੇ ਕਿਰਤੀ ਲੋਕਾਂ ਨੂੰ, ਪੰਜਾਬ ਦੇ ਕਿਰਤੀ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ, ਸਬਜ਼ੀ ਮੰਡੀ ਵਾਲੇ ਵੀਰਾਂ ਨੂੰ, ਟਰੱਕ ਆਪਰੇਟਰਾਂ ਨੂੰ, ਸਰਕਾਰੀ ਸੰਸਥਾਵਾਂ ਦੇ ਵਿੱਚ ਜਿੰਨੇ ਕਰਮਚਾਰੀ ਕੰਮ ਕਰਦੇ ਆ, ਸਕੂਲ ਅਦਾਰੇ ਸਾਰੇ ਬੰਦ ਰਹਿਣੇ ਆ। ਸਾਰਿਆਂ ਨੇ ਵੱਡੇ ਪੱਧਰ ਤੇ ਸਹਿਯੋਗ ਕੀਤਾ ਹੈ। ਸੋ ਸਾਰੇ ਕਿਰਤੀ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਵੱਡੇ ਪੱਧਰ ਤੇ ਪੰਜਾਬ ਬੰਦ ਦਾ ਜੋ ਸੱਦਾ ਦਿੱਤਾ ਉਹਨੂੰ ਰਲ ਕੇ ਸਫਲ ਬਣਾਈਏ ਤੇ ਵੱਧ ਤੋਂ ਵੱਧ ਜਿੱਥੇ ਸਾਡੇ ਮੋਰਚੇ ਲੱਗਣੇ ਆ, ਕਮ ਸੇ ਕਮ ਪੂਰੇ ਪੰਜਾਬ ਦੇ ਵਿੱਚ ਸਾਰੇ ਵੱਡੇ ਰੋਡ ਬੰਦ ਹੋਣੇ ਆ। ਸੋ ਭਰਾਵੋ, ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਵੱਧ ਚੜ੍ਹ ਕੇ ਅਸੀਂ ਪੰਜਾਬ ਬੰਦ ਨੂੰ ਸਫਲ ਬਣਾ ਕੇ ਚੱਲ ਰਹੇ ਮੋਰਚਿਆਂ ਨੂੰ ਬਲ ਬਖਸ਼ੀਏ। ਜਿਵੇਂ ਕਿ ਕੇਂਦਰ ਦੀ ਸਰਕਾਰ ਸ਼ੰਭੂ ਬਾਰਡਰ ਤੇ ਵੱਡੇ ਹਮਲੇ, ਅੱਥਰੂ ਗੈਸ ਦੇ ਗੋਲੇ, ਪਲਾਸਟਿਕ ਦੀਆਂ ਗੋਲੀਆਂ, ਪਾਣੀ ਦੀਆਂ ਬੁਛਾੜਾਂ, ਵੱਡੇ ਤਸ਼ੱਦਦ ਕੀਤੇ ਆ ਤੇ ਇੱਧਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੇ ਅੱਜ 34ਵੇਂ ਦਿਨ ਦੇ ਵਿੱਚ ਮਰਨ ਵਰਤ ਤੇ ਬੈਠੇ ਆ। ਉਹਨਾਂ ਨੇ ਵੀ ਆਪਣੀ ਜ਼ਿੰਦਗੀ ਦਾਅ ਤੇ ਲਾਈ ਹੋਈ ਆ ਕਿ ਕਿਰਤੀ ਲੋਕਾਂ ਦੀਆਂ, ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੀਆਂ ਇਹ ਮੰਗਾਂ ਮੰਨੀਆਂ ਜਾਣ, ਲਾਗੂ ਹੋ ਜਾਣ, ਐਮਐਸਪੀ ਦਾ ਗਰੰਟੀ ਕਾਨੂੰਨ ਬਣ ਜੇ। ਸੋ ਉਸ ਕਰਕੇ ਆਗੂ ਸਾਡੇ ਆਪਣੀ ਜਾਨ ਦਾ ਦਾਅ ਦੇ ਉੱਤੇ ਲਾਈ ਬੈਠੇ ਨੇ। ਤਾਂ ਸਾਰਿਆਂ ਨੂੰ ਅਪੀਲ ਹੈ ਕਿ ਅਸੀਂ ਕੱਲ੍ਹ ਨੂੰ ਵੱਡੇ ਤੋਂ ਵੱਡੇ ਕਾਫਲੇ ਬੰਨ੍ਹ ਕੇ ਪੰਜਾਬ ਬੰਦ ਦੇ ਸੱਦੇ ਵਿੱਚ ਜਿੱਥੇ ਜਿੱਥੇ ਮੋਰਚੇ ਲੱਗਣੇ ਆ, ਉੱਥੇ ਉੱਥੇ ਪਹੁੰਚੀਏ ਤੇ ਪੰਜਾਬ ਬੰਦ ਨੂੰ ਸਫਲ ਬਣਾਈਏ ਤੇ ਵੀਰੋ ਹੰਭਲੇ ਮਾਰੀਏ ਕਿ ਇਸ ਅੰਦੋਲਨ ਦੇ ਜ਼ਰੀਏ ਅਸੀਂ ਆਪਣੀਆਂ ਮੰਗਾਂ ਨੂੰ ਪ੍ਰਵਾਨ ਕਰਾ ਸਕੀਏ, ਮਨਾ ਸਕੀਏ ਤੇ ਅਸੀਂ ਸਾਡੀਆਂ ਫਸਲਾਂ ਨਸਲਾਂ ਦੀ ਜੋ ਲੜਾਈ ਹੈ ਉਹਨੂੰ ਅਸੀਂ ਬਚਾ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।